ਸਾਰੇ ਦਿਲਾਂ ਤੇ ਹੱਥ ਰੱਖ ਕੇ ਵੇਖਿਓ ਮੁੰਡਿਓ, ਨੌਜਵਾਨੋ, ਜੇ ਗ੍ਰੰਥੀ ਸਿੰਘ ਸਕਾਰਪੀਓ ਕਢਾ ਲਿਆਵੇ ਕਿਵੇਂ ਲੱਗੂ? ਦਿਲੋਂ ਸੋਚਿਓ। ਇੱਕ ਤੇ ਹੈਗਾ ਉੱਤੋਂ ਉੱਤੋਂ ਤੁਸੀਂ ਮੇਰੀ ਗੱਲ ਸੁਣ ਲਈ, ਪਰ ਦਿਲੋਂ ਸੋਚਿਓ ਵੀ ਤੁਹਾਡੇ ਪਿੰਡ ਦਾ ਗ੍ਰੰਥੀ ਹੈ, ਡਾਲੀ ਡੂਲੀ ਕਰਦਾ, ਪਿੰਡ 'ਚ ਫਿਰਦਾ ਰਹਿੰਦਾ, ਗੇੜੇ ਦਿੰਦਾ, ਪ੍ਰਸ਼ਾਦਾ ਵਾਹਿਗੁਰੂ ਜੀ ਲਿਆਓ ਜੀ, ਤੁਹਾਡੀਆਂ ਅਰਦਾਸਾਂ ਕਰਦਾ ਹੈ, ਅਨਾਉਂਸਮੈਂਟਾਂ ਕਰਦਾ ਹੈ। ਉਹਦਾ ਮੁੰਡਾ ਕੋਈ ਗਰੀਬ ਦਾ ਪੜ੍ਹ ਕੇ ਕੈਨੇਡਾ ਚਲਿਆ ਗਿਆ, ਪੈਸਾ ਪੂਸਾ ਚੰਗਾ ਕਮਾਇਆ, ਫੋਰਚੂਨਰ ਲੈ ਦਵੇ 50 ਲੱਖ ਦੀ ਆਪਣੇ ਪਿਓ ਨੂੰ। ਹੋਵੇ ਤੇਰੇ ਪਿੰਡ ਦਾ ਗ੍ਰੰਥੀ, ਉਦੋਂ ਹੀ ਪਤਾ ਲੱਗੇ ਵੀ ਫੋਰਚੂਨਰ ਤੇ ਜਾ ਰਿਹਾ, ਕਿਵੇਂ ਜੇ ਲੱਗੂ? ਸਾਰਾ ਪਿੰਡ ਫੋਰਚੂਨਰਾਂ ਲੈ ਆਵੇ, ਚੁਭਣਗੀਆਂ ਨਹੀਂ, ਬਾਬੇ ਵਾਲੀ ਚੁਭੂਗੀ ਵੀ ਆਹ ਕਿੱਥੋਂ ਲਈ ਫਿਰਦਾ। ਇਹ ਤੇ ਬਾਬਾ, ਇਹ ਤੇ ਗ੍ਰੰਥੀ। ਗ੍ਰੰਥੀਆਂ ਕੋਲ ਨਹੀਂ ਸੋਹਣੀਆਂ ਲੱਗਦੀਆਂ। ਗਾਉਣ ਵਾਲੇ ਜਿੱਡੀਆਂ ਵੱਡੀਆਂ ਮਰਜ਼ੀ ਗੱਡੀਆਂ ਰੱਖ ਲੈਣ, ਸਾਡਾ ਪੰਜਾਬ ਕਿੱਦਣ ਗੱਲਾਂ ਕਰਦਾ ਗਾਉਣ ਵਾਲਿਆਂ ਕੋਲੇ ਵੱਡੀਆਂ ਗੱਡੀਆਂ, ਕਦੇ ਸੁਣੀ ਤੁਸੀਂ? ਆ ਇੱਥੇ ਤੁਹਾਡੇ ਚ ਆ ਰਿਹਾ ਮੈਂ, ਅਸੀਂ ਬੈਠੇ ਆ, ਮੈਂ ਰਾਹ 'ਚ, ਮੇਰਾ ਨਾ ਅੱਜ ਥੋੜਾ ਜਿਹਾ ਸਰੀਰ ਜਿਹਾ ਦੁਖੇ ਮੈਨੂੰ, ਸਾਡੇ ਸਿੰਘ ਨੇ ਨਾ ਕਹਿੰਦੇ ਆ ਦਰਦ ਤੋਂ ਗੋਲੀ ਲੈ ਲਓ, ਸਿਰ ਦੁਖਦਾ ਸੀ, ਮੈਂ ਉਹ ਗੋਲੀ ਖਾ ਲਈ। ਉਹ 500 mg ਸੀ ਭਾਰ, ਮਤਲਬ ਹੈਵੀ ਸੀ ਗੋਲੀ, ਉਹ ਸਿਰ ਦਰਦ ਜ਼ਿਆਦਾ ਹੁੰਦਾ ਸੀ। ਉਹ ਗੋਲੀ ਖਾ ਲਈ, ਮੇਰੇ ਧੱਫੜ ਹੀ ਧੱਫੜ ਸਾਰੇ ਸਰੀਰ ਤੇ। ਮੈਂ ਇੱਥੇ ਰੋਟੀ